ਹਾਂਜੀ ਦੋਸਤੋ, ਅੱਜ ਸਿੰਗਲ ਪੋਰਸ਼ਨ ਦੀ ਫਰੰਟ ਲੁੱਕ ਤੋਂ ਇੰਨੀ ਸੋਹਣੀ ਕੋਠੀ ਲੈ ਕੇ ਆਇਆ ਤੁਹਾਡੇ ਵਾਸਤੇ, ਜੋ ਕਿ 1500 ਸਕੁਅਰ ਫੁੱਟ ਏਰੀਆ ਦੇ ਵਿੱਚ ਬਣੀ ਹੋਈ ਹੈ। ਤੇ ਇਹਦੇ ਤੇ ਖਰਚਾ ਆਇਆ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਬਾਹਰੋਂ ਲੁੱਕ ਦੇਖੋ ਇਹਦੀ, ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ ਪੱਤੇ ਵਗੈਰਾ ਲਾ ਕੇ। ਇਹ ਤੇ ਨਾਨਕਸ਼ਾਹੀ ਇੱਟ ਨਾਲ ਡਿਜ਼ਾਈਨ ਪਾਏ ਹੋਏ ਨੇ ਬਾਹਰਲੀ, ਜੋ ਫਰੰਟ ਦੀ ਚਾਰ ਦੀਵਾਰੀ ਹੈ। ਤੇ ਇਧਰੋਂ ਗੇਟ ਹੈ ਜਿਹੜਾ, ਇਹਦਾ ਗੇਟ ਵੀ ਤੁਸੀਂ ਹੈਰਾਨ ਹੋ ਜਾਓਗੇ, ਇੰਨਾ ਸੋਹਣਾ ਗੇਟ ਹੈ। 3, 3.5 ਕੁਆਂਟਲ ਦਾ ਗੇਟ ਹੈ ਜੀ। ਤੇ ਇਹ ਗੇਟ ਤੁਹਾਨੂੰ ਲੱਗ ਰਿਹਾ ਹੋਣਾ ਵੀ ਲੱਕੜ ਦਾ, ਪਰ ਇਹ ਲੱਕੜ ਦਾ ਗੇਟ ਨਹੀਂ ਹੈਗਾ, ਇਹ ਲੋਹੇ ਦਾ ਗੇਟ ਲੱਗਿਆ, ਮੇਨ ਗੇਟ ਹੈ ਜਿਹੜਾ। ਤੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਪਾਲਿਸ਼ ਵਗੈਰਾ ਕਰਕੇ ਬਹੁਤ ਸੋਹਣੀ ਲੁੱਕ ਦਿੱਤੀ ਗਈ ਆ, ਦੇਖ ਹੀ ਰਹੇ ਹੋ ਤੁਸੀਂ। ਤੇ ਕਾਲਮ ਵਗੈਰਾ ਬਹੁਤ ਸੋਹਣੇ ਕੱਢੇ ਹੋਏ ਨੇ ਕੋਠੀ ਦੇ। ਤੁਹਾਨੂੰ ਕੋਠੀ ਅੰਦਰ ਤੋਂ ਵੀ ਤੁਹਾਨੂੰ ਸਾਰੀ ਦਿਖਾਵਾਂਗੇ ਆਪਾਂ, ਬਹੁਤ ਸੋਹਣਾ ਨਕਸ਼ਾ ਹੈ। ਤੇ ਇਹਦੇ ਤੇ ਖਰਚਾ ਵੀ 13 ਕੁ ਲੱਖ ਰੁਪਇਆ ਕਹਿੰਦੇ ਆ ਬਾਈ ਹੋਰੀਂ। ਤੇ ਨੰਬਰ ਵੀ ਦੇਵਾਂਗੇ, ਤੁਸੀਂ ਠੇਕੇਦਾਰ ਸਾਹਿਬ ਨਾਲ ਗੱਲਬਾਤ ਕਰ ਸਕਦੇ ਹੋ, ਪੁੱਛ ਸਕਦੇ ਹੋ ਉਹਨਾਂ ਨੂੰ ਵੀ ਕਿੱਥੇ ਕਿੱਥੇ ਆਇਆ, ਕਿ ਇਹਨਾਂ ਤੁਹਾਨੂੰ ਟੋਟਲ ਖਰਚਾ ਦੱਸਿਆ ਆਪਾਂ, 13 ਕੁ ਲੱਖ ਰੁਪਏ ਦੇ ਵਿੱਚ ਇਹ ਤਿਆਰ ਹੋ ਗਈ, ਜਿੰਨਾ ਕੁ ਇਹਦਾ ਕੰਮ ਹੋਇਆ ਸਾਰਾ। ਤੇ ਆਪਾਂ ਅੰਦਰ ਤੋਂ ਤੁਹਾਨੂੰ ਕੋਠੀ ਦਿਖਾਉਣੇ ਆ। ਆਪਾਂ ਐਂਟਰ ਹੋਏ ਆ ਜੀ, 1500 ਸਕੁਅਰ ਫੁੱਟ ਦੀ ਇਹ ਕੋਠੀ ਹੈ ਜੀ ਸਿੰਗਲ ਪੋਰਸ਼ਨ ਦੀ। ਅੰਦਰੋਂ ਸਾਰਾ ਨਕਸ਼ਾ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਆਹ ਫਰੰਟ ਲੁੱਕ ਹੈਗੀ। ਤੇ ਇੱਥੇ ਵੀ ਸਾਰੀ ਨਾਨਕਸ਼ਾਹੀ ਇੱਟ ਲੱਗੀ ਹੈ ਪੁਰਾਣੀ, ਜੋ ਕਿ ਪਹਿਲਾਂ ਲੱਗੀ ਹੁੰਦੀ ਸੀ ਪੁਰਾਣੇ ਦਰਵਾਜ਼ਿਆਂ 'ਚ, ਮਹਿਲਾਂ 'ਚ ਆਪਾਂ ਦੇਖਦੇ ਸੀ। ਤੇ ਉਹ ਇੱਟ ਨੂੰ ਬਹੁਤ ਵਧੀਆ ਤਰੀਕੇ ਨਾਲ ਇੱਥੇ ਲਗਾ ਕੇ ਇਹਨੂੰ ਪੇਂਟ ਵਗੈਰਾ ਕਰਕੇ ਬਹੁਤ ਸੋਹਣੀ ਲੁੱਕ ਦਿੱਤੀ ਹੈ ਜੀ। ਆਹ ਦੇਖੋ, ਇੱਧਰੋਂ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ। ਤੇ ਆਪਾਂ ਤੁਹਾਨੂੰ ਸਾਰੀ ਕੋਠੀ ਅੰਦਰ ਤੋਂ ਦਿਖਾਉਂਦੇ ਆ, ਇੱਕ ਵਾਰੀ ਫਰੰਟ ਤੋਂ ਨਿਗਾਹ ਮਾਰ ਲਓ ਤੁਸੀਂ ਸਾਰੀ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਇੱਧਰੋਂ ਪੋਰਚ ਵਾਲੀ ਸਾਈਡ ਤੋਂ। ਤੇ ਆਹ ਡਰਾਇੰਗ ਰੂਮ ਦਾ ਗੇਟ ਆ ਗਿਆ ਜੀ ਅੰਦਰਲੇ ਪਾਸੇ, ਇੱਕ ਬਾਹਰਲੇ ਪਾਸੇ ਗੇਟ ਰੱਖਿਆ ਹੋਇਆ। ਤੇ ਆਪਾਂ ਪੋਰਚ ਵਿੱਚੋਂ ਦੀ ਐਂਟਰ ਹੁੰਨੇ ਆ। ਤੇ ਪੋਰਚ ਨੂੰ ਵੀ ਬਹੁਤ ਵਧੀਆ ਡਾਟ ਲਾ ਕੇ, ਆ ਦੇਖੋ, ਬਹੁਤ ਸੋਹਣਾ ਡਿਜ਼ਾਈਨ ਦਿੱਤਾ ਜੀ। ਤੇ ਸਾਈਡ ਦੇ ਉੱਤੇ ਆਪਾਂ ਪੋਰਚ ਚੋਂ ਐਂਟਰ ਹੋਏ ਹਾਂ, ਸਾਈਡ ਦੇ ਉੱਤੇ ਇੱਕ 4 ਕੁ ਫੁੱਟ ਦੀ ਗੈਲਰੀ ਛੱਡੀ ਹੋਈ ਹੈ ਜੀ। ਪਿੱਛੇ ਬਾਈ ਹੋਰਾਂ ਨੇ ਪਸ਼ੂਆਂ ਵਾਸਤੇ ਸਾਰਾ ਵਧੀਆ ਤੂੜੀ ਵਾਲਾ ਪਸ਼ੂ ਜੋ ਕਿ ਪਿੱਛੇ ਰੱਖੇ ਹੋਏ ਨੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਵਾਰੀ ਆਪਾਂ ਇੱਥੋਂ ਐਂਟਰ ਹੁੰਨੇ ਆ। ਆਹ ਮੇਨ ਵਿੰਡੋ ਆ ਗਈ ਜੀ, ਤੇ ਕਿਚਨ ਦੀ ਵਿੰਡੋ ਹੈ। ਤੇ ਆਪਾਂ ਇੱਧਰੋਂ ਮੇਨ ਗੇਟ ਤੋਂ ਐਂਟਰ ਹੁੰਨੇ ਆ। ਜਿੰਨਾ ਕੁ ਤੁਸੀਂ ਕੋਠੀ ਦਾ ਕੰਮ ਦੇਖੋਗੇ, ਜਿੰਨਾ ਕੰਮ ਹੋਇਆ ਹੋਇਆ ਤੁਸੀਂ ਦੇਖ ਹੀ ਰਹੇ ਹੋ, ਪੱਥਰ ਵਗੈਰਾ ਅਜੇ ਥੱਲੇ ਲੱਗਿਆ ਨਹੀਂ, ਘੋਲੂਆ ਪਾਇਆ ਹੈ। ਤੇ ਸਾਰੀ ਕੋਠੀ ਤੇ ਸਾਰਾ ਖਰਚਾ 13 ਲੱਖ ਰੁਪਈਆ ਆਇਆ ਜੀ, 1500 ਸਕੁਅਰ ਫੁੱਟ ਦੀ ਤੇ। ਤੇ ਬਾਈ ਹੋਰਾਂ ਦੇ ਦੱਸਣ ਦੇ ਮੁਤਾਬਕ, ਉੱਤੇ ਨੰਬਰ ਵੀ ਦੇਵਾਂਗੇ, ਤੁਸੀਂ ਕਨਫਰਮ ਕਰ ਸਕਦੇ ਹੋ। ਤੇ ਬਹੁਤ ਸੋਹਣੀ ਕੋਠੀ ਹੈ, ਬਹੁਤ ਸੋਹਣਾ ਨਕਸ਼ਾ ਹੈ। ਤੁਹਾਨੂੰ ਹੋ ਸਕਿਆ ਆਰਕੀਟੈਕਟ ਭਰਾ ਦਾ ਨੰਬਰ ਵੀ ਦੇਵਾਂਗੇ। ਆਹ ਡਰਾਇੰਗ ਰੂਮ 'ਚ ਐਂਟਰ ਹੋਏ ਹਾਂ ਜੀ ਆਪਾਂ, ਰਾਈਟ ਸਾਈਡ ਤੇ ਡਰਾਇੰਗ ਰੂਮ ਹੈ। ਤੇ ਇਹਦੇ 'ਚ ਆਪਾਂ ਐਂਟਰ ਹੋਏ ਹਾਂ। ਇਹ ਤੁਸੀਂ ਧਿਆਨ ਮਾਰੋ, ਇਹਦਾ ਇੱਕ ਗੇਟ ਬਾਹਰ ਨੂੰ ਹੈ। ਤੇ ਵਧੀਆ ਨਕਸ਼ਾ ਲੱਗੂਗਾ ਤੁਹਾਨੂੰ, ਤੁਸੀਂ ਵੀਡੀਓ ਸ਼ੇਅਰ ਕਰਿਓ ਜੀ। ਤੇ ਆਜੋ ਸਾਰੀ ਕੋਠੀ ਤੁਹਾਨੂੰ ਦਿਖਾਉਂਦੇ ਆ। ਆਹ ਲੈਫਟ ਸਾਈਡ ਤੇ ਹੈਗਾ ਜੀ ਇਹ ਕਿਚਨ, ਲੈਫਟ ਸਾਈਡ ਤੇ ਕਿਚਨ ਹੈਗਾ, ਇਹਦੀ ਕਾਰਨਰ ਵਿੰਡੋ ਲੱਗੀ ਹੋਈ ਜੋ ਕਿ ਤੁਹਾਨੂੰ ਬਾਹਰੋਂ ਵੀ ਦਿਖਾਤੀ ਸੀ ਆਪਾਂ। ਤੇ ਕਿਚਨ ਦੇ ਨਾਲ ਹੀ ਇੱਕ ਬੈੱਡਰੂਮ ਬਣਿਆ ਹੋਇਆ ਜੀ ਖੁੱਲ੍ਹਾ, ਇਹ ਵੀ 12 ਬਾਈ 12 ਦਾ ਬੈੱਡਰੂਮ ਹੈ, ਬਹੁਤ ਸੋਹਣਾ। ਆਹ ਦੇਖੋ ਜੀ, ਖੁੱਲ੍ਹਾ ਬੈੱਡਰੂਮ ਹੈ ਤੇ ਇਹਦੇ 'ਚ ਜਿੰਨੇ ਕੁ ਬੈੱਡਰੂਮ ਹੈ, ਜਿੰਨੇ ਜਿਹੜੇ ਜਿਹੜੇ ਕਮਰੇ ਆਪਾਂ ਤੁਹਾਨੂੰ ਦਿਖਾਉਣੇ ਆ ਸਾਰੇ, ਤੇ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਬਹੁਤ ਸੋਹਣੀ ਕੋਠੀ ਹੈ, ਬਾਹਰੋਂ ਤੁਸੀਂ ਲੁੱਕ ਦੇਖ ਹੀ ਲਈ। ਅਗਰ ਤੁਸੀਂ ਵੀ ਆਪਣਾ ਮਕਾਨ ਬਣਾਉਣਾ ਚਾਹੁੰਦੇ ਹੋ ਸੰਗਰੂਰ, ਬਰਨਾਲਾ, ਖਾਸ ਕਰਕੇ ਇੱਧਰਲੇ ਏਰੀਆ ਦੇ ਵਿੱਚ, ਸੁਨਾਮ, ਸੰਗਰੂਰ, ਬਰਨਾਲਾ, ਮੂਨਕ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਹੋਰੀ ਠੇਕੇ ਤੇ ਵੀ ਕੰਮ ਕਰਦੇ ਆ ਤੇ ਠੇਕੇ ਤੇ ਤੁਹਾਨੂੰ ਮਕਾਨ ਬਣਾ ਕੇ ਦੇ ਦੇਣਗੇ। ਆਹ ਦੇਖੋ ਜੀ, ਇੱਧਰ ਬੈੱਡਰੂਮ ਦੇ ਨਾਲ ਵਾਸ਼ਰੂਮ ਰੱਖਿਆ ਹੋਇਆ ਤੇ ਇਹਦੇ ਬਾਹਰਲੇ ਪਾਸੇ ਜੋ ਵਾਸ਼ ਬੇਸਿਨ ਹੈ ਤੇ ਨਾਲ ਹੀ ਇੱਕ ਸਟੋਰ ਹੈ। ਇੱਧਰੋਂ ਸਟੋਰ ਦਾ ਏਰੀਆ ਆ ਗਿਆ ਇਹ, ਤੇ ਇਹਦੇ 'ਚ ਆਪਾਂ ਸਮਾਨ, ਪੇਟੀਆਂ ਵਗੈਰਾ ਜਾਂ ਹੋਰ ਵੀ ਕੋਈ ਸਮਾਨ ਹੁੰਦਾ ਆਪਾਂ ਰੱਖ ਸਕਦੇ ਹਾਂ। ਤੇ ਸਿੰਗਲ ਪੋਰਸ਼ਨ ਦਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਇੱਧਰਲੇ ਪਾਸੇ ਮੇਨ ਬੈੱਡਰੂਮ ਆ ਗਿਆ ਜੀ, ਜੋ ਕਿ ਬਾਈ ਹੋਰੀ ਬੈੱਡਰੂਮ ਯੂਜ਼ ਕਰਦੇ ਆ ਇਹ। ਇਹਦੇ 'ਚ ਸਾਰਾ ਦੇਖੋ, ਆਹ ਦੇਖੋ, ਬੈੱਡ ਵਗੈਰਾ ਸਾਰੇ ਲੱਗੇ ਹੋਏ ਨੇ। ਤੇ ਉਧਰ ਇੱਕ ਪਹਿਲਾਂ ਕਿਚਨ ਦੇ ਨਾਲ ਤੁਹਾਨੂੰ ਬੈੱਡਰੂਮ ਦਿਖਾਇਆ ਤੇ ਇਹ ਡਰਾਇੰਗ ਰੂਮ ਦੇ ਨਾਲ ਹੋ ਗਿਆ ਜੀ। ਤੇ ਬਹੁਤ ਸੋਹਣਾ ਨਕਸ਼ਾ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ। ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਜੋ ਬਾਈ ਹੋਰਾਂ ਨੇ ਪਿਛਲੇ ਪਾਸੇ ਜਗ੍ਹਾ ਛੱਡ ਕੇ ਪਸ਼ੂਆਂ ਵਗੈਰਾ ਦਾ ਸਾਰਾ ਰੱਖਿਆ ਹੋਇਆ। ਆ ਜਾਓ, ਆਪਾਂ ਉੱਧਰ ਨੂੰ ਚੱਲਦੇ ਹਾਂ। 4 ਕੁ ਫੁੱਟ ਦੀ ਇਹ ਗੈਲਰੀ ਛੱਡ ਕੇ ਪਿਛਲੇ ਪਾਸੇ ਹੀ ਪਸ਼ੂਆਂ ਵਾਸਤੇ ਤੂੜੀ ਵਾਲਾ ਤੇ ਥਾਂ ਸਾਰਾ ਪੱਕਾ ਕਰਕੇ ਤੇ ਪਸ਼ੂ ਰੱਖੇ ਹੋਏ ਬਾਈ ਹੋਰਾਂ ਨੇ। ਤੇ ਬਾਹਰਲੇ ਪਾਸੇ ਇੱਕ ਗੇਟ ਦੇਤਾ ਕੋਠੀ ਦੇ ਪਿਛਲੇ ਪਾਸੇ, ਉੱਤੇ ਸ਼ੈੱਡ ਲਾਇਆ ਹੋਇਆ ਜੀ, ਵਧੀਆ ਮਜ਼ਬੂਤੀ ਹੁੰਦੀ ਹੈ ਸ਼ੈੱਡ ਦੀ। ਤੇ ਆਪਾਂ ਤੁਹਾਨੂੰ ਬਾਹਰੋਂ ਵੀ ਲੁੱਕ ਦਿਖਾਉਂਦੇ ਹਾਂ ਜੋ ਕਿ ਬੈਕ ਸਾਈਡ ਤੋਂ ਆਈ ਹੈ, ਉਹ ਵੀ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ। ਆਹ ਦੇਖੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।